ਆਹ moonak ਦੇ ਵਿੱਚ ਸ਼ੀਲੂ ਸ਼ੀਲੂ ਸ਼ੀਲੂ, ਆਹ ਸ਼ੀਲੂ ਤੇ ਕੁਲਵਿੰਦਰ, ਕੁਲਵਿੰਦਰ ਤੇ ਸ਼ੀਲੂ, ਕੁਲਵਿੰਦਰ ਤੇ ਸ਼ੀਲੂ, ਸ਼ੀਲੂ ਤੇ ਕੁਲਵਿੰਦਰ।
ਆਓ ਸਾਹਮਣੇ ਖੇਡ ਮੈਦਾਨ ਦੇ ਵਿੱਚ kabaddi ਮੇਰੇ ਪੰਜਾਬੀ ਵੀਰੋ। 4 4 4 4।
ਬੱਬੂ ਬੱਬੂ ਝਨੇੜੀ ਵਾਲੇ ਪਿੰਡ ਦਾ ਹਰਖ ਗਿਆ। ਬੱਬੂ ਬੱਬੂ ਬੱਬੂ, ਆਹ ਤਿੰਨ ਜੱਫੇ 11,000 ਦੇ ਆ। ਗੋਬਿੰਦਪੁਰੀਆ ਮਾਲਾ ਤੇ ਸ਼ੀਲੂ, ਆਹ ਗੋਬਿੰਦਪੁਰੀਆ ਮਾਲਾ ਤੇ ਸ਼ੀਲੂ।
ਲੈ ਵੀ ਬਾਈ ਕਾਲੇ, ਤੂੰ ਵੀ ਬੈਠ ਜਾ, ਜਿਹਨੇ ਪਾਣੀ ਪਿਉਣ ਵਾਲੇ ਉਹ ਵੀ ਬੇਨਤੀ ਹੈ, ਕੈਮਰੇ ਵਾਲੇ ਨੂੰ ਬੇਨਤੀ ਹੈ ਵੀ ਥੋੜਾ ਕਰੋ ਫਿਰ ਕੇ।
ਡਾਕਟਰ ਮੰਗਰ ਸਿਹਾਲ ਵੱਲੋਂ ਇੰਦਰਜੀਤ ਬਣੀ ਸਮਾਣੇ ਦੀਆਂ ਪਹਿਲੀਆਂ ਤਿੰਨ ਕਬੱਡੀਆਂ 2100 ਰੁਪਏ ਦੀਆਂ। ਆਹ ਦੂਜੇ ਸੈਮੀ ਦੀ ਪਹਿਲੀ kabaddi ਇੰਦਰਜੀਤ ਬਣੀ ਸਮਾਣੇ ਖੁਰਦ ਵਾਲਾ ਪਾ ਰਿਹਾ। ਆਹ shilu ਹਰਿਆਣੇ ਵਾਲਾ, ਆਹ shilu bahuakbarpur ਦੀ ਧਰਤੀ ਦਾ, ਆਹ ਸ਼ੀਲੂ ਸ਼ੀਲੂ, ਆਹ moonak ਦੇ ਵਿੱਚ ਸ਼ੀਲੂ ਸ਼ੀਲੂ ਹੋ ਗਈ ਮੇਰੇ ਵੀਡੀਓ। ਲਓ ਇੰਦਰਜੀਤ,
ਇਹ kabaddi ਦਾ ਵਨ ਮੈਨ ਆਰਮੀ ਹੈ ਸ਼ੀਲੂ ਹਰਿਆਣੇ ਵਾਲਾ ਮੇਰੇ ਪੰਜਾਬੀ ਵੀਰੋ, ਵਨ ਮੈਨ ਆਰਮੀ। ਅਗਲੀ kabaddi ਅਮਰਤ ਹੈ, ਇਹ ਟੀਟੇ dhanauri ਵਾਲੇ ਦਾ ਵੀਰ ਹੈ। ਉਹ moonak ਵਾਲਿਓ, ਮੈਚ ਕਿੱਦਾਂ ਦਾ ਲੱਗੂ ਫਿਰ ਇੱਕ ਵਾਰੀ?
ਕਿਆ ਬਾਤ ਹੈ ਵੇ ਜੱਟਾ, ਕਿਆ ਬਾਤ ਹੈ। ਅੱਜ ਤੇ ਐਂਡ ਹੋਇਆ ਪਿਆ। ਆਹ ਜਲਾਲ ਪਿੰਡ ਤੋਂ ਰੁਪਿੰਦਰ ਪੁੱਜਾ ਹੋਇਆ। ਕਹਿੰਦੇ ਅੱਠ ਜਲਾਲਾਂ ਦੀ ਧਰਤੀ ਦੁਨੀਆ ਕਹਿੰਦੀ ਹੈ। ਲਓ kabaddi ਪਾਉਣ ਦੇ ਲਈ ਇਸ ਸਮੇਂ ਮੀਤੂ dhanauri ਵਾਲਾ ਮੈਦਾਨ ਦੇ ਵਿੱਚ ਚਾਰ ਜਾਫੀਆਂ ਤੇ ਹਮਲਾ ਬੋਲ ਰਿਹਾ ਹੈ। ਜੱਸਾ ਡੜਵੇ ਵਾਲਾ ਚੋਟੀ ਦਾ ਜੱਫਾ ਲਾ ਗਿਆ ਮੇਰੇ ਵੀਡੀਓ। ਲਓ kabaddi ਪਾਉਣ ਦੇ ਲਈ ਕੁਲਵਿੰਦਰ ਇਸ ਸਮੇਂ ਤਿਆਰ ਹੈ।
ਆਇਆ ਧਰਮਪੁਰੇ ਦੀ ਧਰਤੀ ਦਾ ਕੁਲਵਿੰਦਰ ਮੇਰੇ ਪੰਜਾਬੀ ਵੀਰੋ, ਇਸ ਵੇਲੇ ਤਿਆਰ ਬਰ ਤਿਆਰ ਹੈ। ਚਾਰ ਨੇ, ਜੰਡਲੀ ਵਾਲਾ ਕਾਲਾ ਤਿਆਰ ਹੈ, ਰੀਸ਼ੂ ਵਰਗੇ ਤਿਆਰ ਨੇ, ਧਾਕੜ ਤਿਆਰ ਹੈ ਤੇ kabaddi ਦਾ one army, one man army ਕਹਿੰਦੇ ਹਰਿਆਣੇ ਵਾਲਾ ਸ਼ੀਲੂ, ਬਾਹੂ ਅਕਬਰਪੁਰ ਪਿੰਡ ਵਾਲਾ ਸ਼ੀਲੂ ਤਿਆਰ ਤਿਆਰ ਤਿਆਰ।
ਮਨਦੀਪ ਧੱਕੜ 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 ਗੋਗੜੀਆਂ ਵਾਲਾ, ਮਨਦੀਪ ਧੱਕੜ ਗੋਗੜੀਆਂ ਵਾਲਾ, ਉਹ ਕੁਲਵਿੰਦਰ ਜਲਵੇੜੇ ਵਾਲਾ ਮੇਰੇ ਵੀਡੀਓ।
ਆਓ ਸਾਹਮਣੇ
ਬਰੇਟਿਆਂ ਦਾ ਇਲਾਕਾ ਹੈ, ਰਮੇਸ਼ ਬਰੇਟਿਆਂ ਵਾਲਿਆ ਨਿਕਲੀ ਮਾੜੀ ਕਿਸਮਤ ਮੇਰੀ, ਮਾਹੀ ਨਾਲ ਨਹੀਂ ਆਉਂਦਾ ਦੂਜੀ ਪਿੰਡ ਪੇਕਿਆਂ ਦੇ ਫੇਰੀ। ਲਾਲ ਹੀਰੇ ਨੇ ਗਾਣੇ ਕਹਿੰਦੇ ਰਮੇਸ਼ ਨੇ ਗਾਏ ਹੈ। ਆਹ ਫਰੀਦਾਬਾਦ ਤੋਂ ਚੱਲ ਕੇ ਆਇਆ, ਇਹਦਾ ਕਾਸ਼ੀਪੁਰ ਪਿੰਡ ਹੈ। ਦੀਪਕ ਕਾਸ਼ੀਪੁਰੀਆ kabaddi ਪਾ ਰਿਹਾ। ਚਾਰ ਜਾਫੀ ਬੱਬੂ ਝਨੇੜੀ ਵਾਲਾ, ਆਹ ਜੱਸਾ ਦਿੜਵੇ ਵਾਲਾ ਮੇਰੇ ਵੀਡੀਓ। ਮਲਕੀਤ ਮਹਿਰਾ,
ਅਗਲੇ ਸਾਲ ਦਾ ਪਹਿਲਾ ਪ੍ਰਾਈਜ਼ ਕਹਿੰਦੇ ਪੰਮ ਨਾਰਵੇ ਤੇ ਸਾਬੀ ਪੱਤੜ ਵੱਲੋਂ ਮੇਰੇ ਵੀਰੋ ਦਿੱਤਾ ਜਾਣਾ ਹੈ। ਅਗਲੇ ਸਾਲ ਦਾ ਪਹਿਲਾ ਪ੍ਰਾਈਜ਼। ਆਓ ਸਾਹਮਣੇ ਖੇਡ ਮੈਦਾਨ ਦੇ ਵਿੱਚ ਗੋਬਿੰਦਪੁਰੀਆ ਮਾਲਾ ਤੇ ਦੂਜੇ ਪਾਸੇ ਕਾਲਾ ਜੰਡਲੀ ਹੈ, ਕਰਦਾ ਕੋਸ਼ਿਸ਼ ਲਾ ਪਾਉ ਜੱਫਾ ਕਿ ਨਹੀਂ, ਪਰ ਪੁਆਇੰਟ ਜਿਹੜਾ mahla gobindpur ਹੱਸਦਾ ਨੱਚਦਾ ਟੱਪਦਾ ਆਪਣੀ ਟੀਮ ਦੇ ਲਈ ਕਿ ਮੈਚ ਹੋਣਗੇ ਟਿਕਾਣੇ ਜੱਟ ਆਉਣਗੇ, ਪਤਾ ਲੱਗ ਜੂ ਕਿੰਨਾ ਕੱਢੂਗਾ ਪਾਣੀ।
ਉਹ ਕੰਧਿਆਂ ਦੇ ਸਿੰਗ ਫਸ ਗਏ, ਕੋਈ ਨਿੱਤਰੂ ਬਣੇ ਨੇ ਖਾਣੀ। ਰਵਿੰਦਰ ਯੂਕੇ, ਚਮਕੌਰ ਘੁਮਾਣ ਯੂਕੇ ਤੇ ਬਲਕਾਰ ਨਾਲ ਡਾਕਟਰ ਮੱਗਰ ਸਿਹਾਲ ਕਹਿੰਦੇ ਆ ਵੀ ਕੁਲਵਿੰਦਰ ਦੀਆਂ ਤਿੰਨ ਕਬੱਡੀਆਂ 2100 ਰੁਪਏ ਦੀਆਂ ਪੈਣਗੀਆਂ। ਉਹ ਮੀਤੂ dhanauri ਵਾਲਾ kabaddi ਪਾ ਰਿਹਾ, ਨਿਰੰਜਨ ਸਿੰਘ ਘੁਮਾਣ ਦਾ ਪੁੱਤਰ ਇੱਕ ਕੰਨੀ ਤੇ ਲੱਗਾ ਹੋਇਆ, ਰਣੀਏ ਦਾ ਵੀਰ ਹੈ। ਆਹ ਗੱਲਾਂ ਗਗਨਦੀਪ ਸੱਤੀ ਦੀਆਂ। ਆਹ ਕਹਿੰਦੇ ਪ੍ਰੀਤਮ ਪੰਡਤ ਦਾ ਪੁੱਤਰ ਹੈ ਬੱਬੂ ਝਨੇੜੀ ਵਾਲਾ, ਪਰ ਪੁਆਇੰਟ ਜਿਹੜਾ ਧਾਵੀ ਦੇ ਹਿੱਸੇ ਦੇ ਵਿੱਚ ਆ ਜਾਵੇ।
ਆਓ ਕਹਿੰਦੇ ਸਹੇੜੀ ਵਾਲੇ ਭੀਮੇ ਦੇ ਮੇਰੇ ਵੀਰੋ ਪਿੰਡਾਂ ਦਾ ਖਿਡਾਰੀ ਹੈ।
ਇਹ ਹੈ ਇੰਦਰਜੀਤ ਸਿੰਘ ਬਨੀ, ਸਮਾਣੇ ਦੀ ਧਰਤੀ ਦਾ ਇਸ ਵੇਲੇ ਖੇਡ ਮੈਦਾਨ ਦੇ ਵਿੱਚ ਕਬੱਡੀ ਪਾ ਰਿਹਾ। ਸਮਾਣੇ ਵਾਲਾ ਬਨੀ, 4-4 ਜੰਡਲੀ ਵਾਲਾ ਕਾਲਾ ਤੇ ਬਣੀ ਹੈ। ਬਨੀ ਦੇ ਵਿੱਚ ਬੜੀ ਜਾਨ ਹੈ।
ਬਣੀ ਬਣੀ ਸਮਾਣੇ ਵਾਲਾ ਬਣੀ। ਹਰਿਆਣੇ ਵਾਲੇ ਸ਼ੀਲੂ ਦੇ ਤਿੰਨ ਜੱਫੇ ਕਾਕਾ ਕੋਟ ਫੱਤਾ ਕੈਨੇਡਾ ਤੇ ਬੱਬੂ ਆਸਟ੍ਰੇਲੀਆ ਵੱਲੋਂ 5100 ਰੁਪਏ ਦੇ ਹੋਣਗੇ ਮੇਰੇ ਵੀਰੋ। ਲਓ ਦੀਪਕ ਕਬੱਡੀ ਪਾ ਰਿਹਾ ਹੈ। ਦਿੜਬੇ ਦਾ ਜੱਸਾ, ਝਨੇੜੀ ਦਾ ਬੱਬੂ ਹੈ, ਦਿੜਬੇ ਦਾ ਧਿਆਨ ਹੈ, ਦਿੜਬੇ ਵਾਲਾ ਜੱਸਾ ਤੇ ਦੀਪਕ ਕਾਸ਼ੀਪੁਰੀ ਹੈ।
ਅਗਲੇ ਸਾਲ ਦੇ ਲਈ ਕਹਿੰਦੇ ਚਮਕੌਰ ਯੂਕੇ ਤੇ ਡਾਕਟਰ ਮੱਘਰ ਸਿਹਾਲ ਕਹਿੰਦੇ ਵੀ ਅਸੀਂ 1 ਲੱਖ ਦੀ ਸਪਾਂਸਰ ਦੇਵਾਂਗੇ। ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੇ ਹਾਂ ਸਾਰੇ ਭਰਾਵਾਂ ਦਾ। ਆਓ ਅਗਲੀ ਕਬੱਡੀ ਖੇਡ ਮੈਦਾਨ ਦੇ ਵਿੱਚ ਫੇਰ ਕੁਲਵਿੰਦਰ ਧਰਮਪੁਰੇ ਵਾਲਾ ਮੇਰੇ ਵੀਰੋ ਪਾ ਰਿਹਾ ਹੈ। 4
ਧਰਮਪੁਰੇ ਵਾਲਾ ਕੁਲਵਿੰਦਰ ਕਬੱਡੀ ਪਾ ਰਿਹਾ। ਨੇਤ ਇਸ਼ਕ ਕੰਬਖਤ ਹੁੰਦਾ, ਖੁਰ ਜਾਂਦੀਆਂ ਹੱਡੀਆਂ ਨੇ। ਉਹ ਸੱਜਣ ਜੀ, ਤੁਸੀਂ ਵੱਡੇ ਬੰਦੇ ਹੋ, ਤੁਹਾਡੀਆਂ ਤੇ ਗੱਲਾਂ ਵੀ ਵੱਡੀਆਂ ਨੇ। ਸ਼ੀਲੂ ਤੇ ਕੁਲਵਿੰਦਰ ਦੀ ਟੱਕਰ, moonak ਦਾ ਮੇਲਾ ਹੈ। ਰਵਿੰਦਰ ਯੂਕੇ, ਚਮਕੌਰ ਘੁਮਾਣ ਯੂਕੇ, ਡਾਕਟਰ ਮੱਘਰ ਸਿਹਾਲ, ਉਹਨਾਂ ਨੇ ਐਲਾਨ ਕੀਤਾ ਦਿੜਬੇ ਦੇ ਜੱਸੇ ਦੇ ਤਿੰਨ ਜੱਫੇ ਕਹਿੰਦੇ 5100 ਰੁਪਏ ਦੇ ਹੈ।
ਮੂੰਹ ਦਾ
ਰਵਿੰਦਰ ਜੀ ਚੁੱਪ ਹੋ ਗਏ।
ਆਹ ਚੀਕਾ ਕਹਿੰਦੇ ਦਗਾਲ ਵਾਲੇ ਬਿੱਟੂ ਦੇ ਜੱਫੇ ਤੇ ਵੱਜਦੀਆਂ ਸਨ ਮੇਰੇ ਪੰਜਾਬੀ ਵੀਰੋ, ਗੱਲ ਸਮੇਂ ਦੀ ਹੈ। ਆਓ ਸਾਹਮਣੇ ਕਬੱਡੀ ਖੇਡ ਮੈਦਾਨ ਦੇ ਵਿੱਚ ਅਮਿਤ dhanauri ਵਾਲਾ ਵੱਡਾ ਪਿੰਡ ਹੈ। ਆਓ ਚਾਰ ਦਿੜਵਾ ਵੀ ਕਹਿੰਦੇ ਵੱਡਾ ਪਿੰਡ ਮੇਰੇ ਵੀਰੋ, ਵੱਡੇ ਖਿਡਾਰੀ। ਜੱਸਾ ਤੇ ਪੁਆਇੰਟ ਜਿਹੜਾ ਹੈ ਇਸ ਵੇਲੇ ਅਮਿਤ dhanauri ਵਾਲਾ, ਦੂਜੇ ਪਾਸੇ ਗੋਬਿੰਦਪੁਰੀਆ। ਆਓ ਸੈੱਟ ਤੋੜਦਾ, ਆਓ ਸੈੱਟ ਤੋੜਦਾ ਹੈ
ਗੋਬਿੰਦਪੁਰੀਆ ਧੋਨਾ ਕਬੱਡੀ ਪਾ ਰਿਹਾ। ਜੋਗੀ ਦੇਦਨਾ ਕੈਨੇਡਾ, ਬੱਬੂ ਆਸਟ੍ਰੇਲੀਆ ਤੇ ਕਾਕਾ ਕੋਟ ਫੱਤਾ ਕੈਨੇਡਾ ਨੇ ਐਲਾਨ ਕਰ ਦਿੱਤਾ ਹੈ। ਸ਼ੀਲੂ ਦੇ ਤਿੰਨ ਜੱਫੇ 11,000, ਆਹ ਤਿੰਨ ਜੱਫੇ 11,000 ਦੇ ਹੈ।
ਸ਼ੀਲੂ ਸ਼ੀਲੂ ਸ਼ੀਲੂ, ਏ ਆਓ ਸ਼ੀਲੂ ਲੈ ਆ ਚੱਕ ਕੇ
ਗੋਬਿੰਦਪੁਰੀਆ ਮਾਲਾ ਤੇ ਸ਼ੀਲੂ, ਆਹ ਗੋਬਿੰਦਪੁਰੀਆ ਮਾਲਾ ਤੇ ਸ਼ੀਲੂ। ਹਾਏ ਓ ਮੇਰੇ ਰੱਬਾ, moonak ਦਾ ਮੇਲਾ, ਓਏ ਦੁਨੀਆ ਦਾ ਝੂਠੀ ਰੁਮਾਲ ਘੁੰਮ ਕੇ ਮੇਲਾ ਬਣ ਗਿਆ। moonak ਦੇ ਵਿੱਚ ਹੁੱਲੇ ਹੁਲਾਰੇ ਹੈ ਸ਼ੀਲੂ।
moonak ਦੇ ਵਿੱਚ moonak, ਓ moonak ਸਵਾਦ ਆਇਆ ਕਿ ਨਹੀਂ?
ਆਹ ਜਲਾਲ ਵਾਲਿਆ ਰੁਮਾਲ ਘੁੰਮਦੇ ਵੇਖ ਦੁਨੀਆ ਖੱਬੇ ਹੋਈ ਨੱਚਦੀ ਹੈ।
ਆਹ ਲੋਕਾਂ ਘੁੱਕ ਗਿਆ, ਰੁਮਾਲ ਘੁੱਕ ਗਏ, ਉਂਗਲੀ ਤੇ ਰੁਮਾਲ ਘੁਮਾਉਂਦਾ ਦਿਲਬਰ ਜਾਨੀ, ਦਿਲਬਰ ਜਾਨੀ।
ਆਹ ਪੁੱਠੇ ਪੇਚੇ ਪਾਉਂਦਾ ਦਿਲਬਰ ਜਾਨੀ, ਦਿਲਬਰ ਜਾਨੀ।
ਹੈ
ਅੱਜ ਪੁੱਠੇ ਪੇਚੇ ਪਾਉਂਦਾ ਦਿਲਬਰ ਜਾਨੀ, ਦਿਲਬਰ ਜਾਨੀ। ਉਂਗਲੀ ਤੇ ਰੁਮਾਲ ਘੁਮਾਉਂਦਾ, ਉਂਗਲੀ ਤੇ ਰੁਮਾਲ ਘੁੰਮਦੇ ਐ।
ਅੱਜ ਫਨਵੈਨ ਆਰਮੀ ਆਇਆ ਹੋਇਆ ਹੈ, ਸਮਾਣੇ ਵਾਲਾ ਬਣੀ ਕਬੱਡੀ ਪਾ ਰਿਹਾ ਹੈ। ਗੁਲਜ਼ਾਰ ਸਿੰਘ ਬਾਅਦ ਦੇ ਵਿੱਚ ਫੋਨ ਸੁਣ ਲਈ। ਕੋਈ ਸਮਾਂ ਸੀ ਮੇਰੇ ਪੰਜਾਬੀ ਵੀਰੋ ਕਿ ਫਕਰ ਝੰਡੇ ਦਾ ਟੋਚਾ ਸੀ ਦਾ ਗੁਲਜ਼ਾਰੀ ਫਰੂਕ ਕਹਿੰਦੇ ਜਦੋਂ ਖਿਡਾਰੀ ਅੱਜ ਘਸਮਾਨ ਪਿਆ ਪਿਆ, ਅੱਜ ਘਸਮਾਨ ਮੇਰੇ ਵੀਰੋ moonak ਦੇ ਵਿੱਚ ਪਿਆ ਪਿਆ।
ਸ਼ੀਲੂ ਸ਼ੀਲੂ ਸ਼ੀਲੂ, ਆਹ ਬਹਾਦਰਪੁਰ ਦੀ ਧਰਤੀ ਦਾ।
ਉਹ ਮੇਲੇ ਦਾ ਸਵਾਦ ਆਏਗਾ ਕਿ ਨਹੀਂ ਦਰਸ਼ਕ ਵੀਰੋ?
ਕਿਆ ਬਾਤ ਹੈ ਵੇ ਜੱਟਾ, ਕਿਆ ਬਾਤ ਹੈ। ਮੀਤੂ dhanauri ਵਾਲਾ ਕਬੱਡੀ ਪਾ ਰਿਹਾ ਹੈ। ਉਧਰ ਜੋਗੀ ਦੇਦਨਾ ਕੈਨੇਡਾ ਐਲਾਨ ਕਰਦਾ ਹੈ, ਇਸ ਸਾਲ ਦੇ kabaddi cup ਦੇ ਲਈ ਵੀ 1 ਲੱਖ ਦਿੱਤਾ ਹੈ। ਵੱਡਾ ਵੀਰਾ ਕਹਿੰਦਾ ਅਗਲੇ ਸਾਲ ਆਪਾਂ ਇੱਕ ਦੇ ਨਾਲ ਪੰਜ ਜ਼ੀਰੋਆਂ ਫੇਰ ਲਾ ਦੇਣੀਆਂ। ਆਓ ਮੇਰੇ ਵੀਰੋ, ਇਸ ਵੇਲੇ ਆਓ ਸੱਤੀ ਦਿੜਵੇ ਵਾਲਾ।
ਸੱਤੀ ਸੱਤੀ, ਉਹ ਸੱਤੀ ਦਾ ਜੱਫਾ ਕਿੱਦਾਂ ਲੱਗਿਆ ਦਰਸ਼ਕ ਵੀਰਿਓ?
ਰਣੀਏ ਦਾ ਵੀਰ ਸੱਤੀ ਲਾਹ ਤਕੜਾ ਜੱਫਾ ਆਪਣੀ ਟੀਮ ਦੇ ਲਈ ਮੇਰੇ ਵੀਰੋ ਪੁਆਇੰਟ ਦਾ ਵਾਧਾ ਕਰ ਗਿਆ।
ਰਵਿੰਦਰ ਯੂਕੇ, ਡਾਕਟਰ ਮੱਗਰ ਸਿਹਾਲ, ਚਮਕੌਰ ਘੁਮਾਣ ਯੂਕੇ ਵੱਲੋਂ ਆ ਮੁੰਡੇ ਦੀਆਂ ਤਿੰਨ ਕਬੱਡੀਆਂ 2100 ਦੀਆਂ।
ਸ਼ੀਲੂ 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 ਤੇ ਉਹ ਬਾਹੋ ਬਰੇਟੇ ਵਾਲਿਆ, ਬਾਹੋ ਧਰਮਪੁਰੇ ਵਾਲਿਆ। ਬਈ ਆਹ ਮੁੰਡਾ ਤੁਹਾਡੇ ਇਲਾਕੇ ਦਾ ਨਵਾਂ ਉੱਠਿਆ, ਆਉਣ ਵਾਲੇ ਸਮੇਂ 'ਚ ਕਰਾਊ ਬੱਲੇ ਬੱਲੇ ਕਿ ਨਹੀਂ? ਕਾਸ਼ੀਪੁਰੀਆ ਦੀਪਕ।
ਹਜੇ ਹੁਣੇ ਹੁਣੇ ਹੋਈਆਂ ਜਵਾਨ ਮੁੰਡਿਆਂ ਤੋਂ ਬਚ ਕੇ ਰਹੀਂ, ਅੱਤ ਕਰਵਾਊਗਾ, ਸਿਰਾ ਕਰਵਾਊਗਾ ਬੱਬੂ ਝਨੇੜੀ ਵਾਲਾ। ਜੋਗੀ ਦੇਦਨਾ ਕੈਨੇਡਾ ਕਹਿੰਦਾ ਮੇਰੇ ਵੱਲੋਂ ਦਿੜਬੇ ਦੇ ਸੱਤੀ ਲਈ ਪਿਆਰ ਪੁੱਜਦਾ ਕਰਦੇ।
ਅਗਲੇ ਸਾਲ ਕਾਕਾ ਕੋਟ ਫਤਿਹ ਵਾਲਾ ਤੇ ਬੱਬੂ ਆਸਟ੍ਰੇਲੀਆ ਕਹਿੰਦੇ ਲੱਖ ਦੇਵਾਂਗੇ, ਗੁਰਮੁਖ ਪੁਰਤਗਾਲ ਕਹਿੰਦਾ ਲੱਖ ਦੇਵਾਂਗੇ, ਤੇ ਜੇ ਦੇਦਰੇ ਵਾਲਾ ਜੋਗੀ, ਘੱਗੇ ਵਾਲਾ ਜੋਗੀ ਕਹਿੰਦਾ ਲੱਖ ਇਸ ਸਾਲ ਆ ਤੇ ਲੱਖ ਹੀ ਅਗਲੇ ਸਾਲ ਦੇਵਾਂਗੇ। ਗੁਲਜਾਰੀ ਸਾਡਾ ਭਰਾ ਹੈ, ਗੁਲਜਾਰੀ ਪਲੇਅਰ ਤੇ ਵਧੀਆ ਰਿਹਾ ਹੀ ਰਿਹਾ, ਪਰ ਗੁਲਜਾਰੀ ਬਣ ਗਿਆ ਇਨਸਾਨ ਬਣਨਾ ਮੇਰੇ ਵੀਰੋ ਬਹੁਤ ਔਖਾ ਹੈ। ਸਟੈਂਡ ਹੈ ਬੰਦੇ ਦਾ ਮੇਰੇ ਪੰਜਾਬੀ ਵੀਰੋ। ਆਓ ਸਾਹਮਣੇ ਅੱਜ ਕੱਲ੍ਹ ਜਿਹਦਾ ਸਟੈਂਡ ਨਾ ਹੋਵੇ ਗੁਲਜਾਰੀ ਬਾਈ, ਉਹ ਇਨਸਾਨ ਨਹੀਂ ਹੁੰਦਾ, ਪਰ ਜੋ ਤੁਸੀਂ ਸਟੈਂਡ ਰੱਖਿਆ ਦੁਨੀਆ ਨੂੰ ਪਤਾ ਹੈ। ਆਓ ਸਾਹਮਣੇ ਖੇਡ ਮੈਦਾਨ ਦੇ ਵਿੱਚ ਕਾਸ਼ੀਪੁਰੀਆ ਦੀਪਕ ਕਬੱਡੀ ਪਾ ਰਿਹਾ ਹੈ। ਜਾਲ ਜਾਲੇ ਮੇਰੇ ਵੀਰ ਜਿਹੜੇ ਧੱਕ ਰਹੇ, ਬੇਨਤੀ ਹੈ ਥੋੜਾ ਥੋੜਾ ਪਿੱਛੇ ਨੂੰ ਹਟ ਜਾਓ। ਆਓ ਕਬੱਡੀ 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 ਕਬੱਡੀ
ਕਬੱਡੀ ਕਬੱਡੀ ਹੋਈ ਪਈ ਹੈ। ਰਵਿੰਦਰ ਯੂਕੇ, ਕਰਨ ਘੁਮਾਣ ਦਿੜਬਾ ਤੇ ਬਲਕਾਰ ਘੁਮਾਣ, ਚਮਕੌਰ ਘੁਮਾਣ ਯੂਕੇ। ਡਾਕਟਰ ਮੱਗਰ ਨੇ ਐਲਾਨ ਕੀਤਾ ਹੈ ਦਿੜਬੇ ਦੀ ਟੀਮ ਦਾ ਹਰ ਇੱਕ ਜੱਫਾ 51 5100 ਰੁਪਏ ਦਾ ਹੋਵੇਗਾ। ਆਹ ਮੁੰਡੇ ਦੀਆਂ ਤਿੰਨ ਕਬੱਡੀਆਂ ਵੀ ਉਹਨਾਂ ਵੱਲੋਂ 5100 ਰੁਪਏ ਦੀਆਂ। ਆਹ ਇੰਦਰਜੀਤ ਬਨੀ ਸਮਾਣੇ ਵਾਲਾ, ਲਾਲੀ ਦਾ ਵੀਰ ਕਬੱਡੀ ਪਾ ਰਿਹਾ, ਸ਼ੀਲੂ ਹਰਿਆਣੇ ਵਾਲਾ, ਸੁਰਿੰਦਰ ਕੁਮਾਰ ਦਾ ਪੁੱਤਰ, ਆਹ ਮਾਸਟਰ ਬਾਬੂ ਦਾ ਚਹੇਤਾ ਜਾਫੀ ਇਸ ਵੇਲੇ ਮੁਕਾਬਲਾ ਕਰਦਾ, ਪਰ ਇੰਦਰਜੀਤ ਬਨੀ ਸਮਾਣੇ ਖੁਰਦ ਵਾਲਾ ਹੈ।
ਸਮਾਣੇ ਵਾਲਾ ਬਣੀ ਹੈ, ਲੋਕ ਜਾਲ ਧੱਕ ਰਹੇ ਹੈ, ਇਹ ਅਸਲੀ ਜਾਲ ਧੱਕ ਦਰਸ਼ਕ ਨੇ ਮੇਰੇ ਵੀਰੋ। ਇਹ ਵੈਲਫੇਅਰ ਦੀਆਂ ਖਾ ਕੇ ਰੋਟੀਆਂ ਐਵੇਂ ਹੀ ਜਾਲ ਧੱਕ ਬਣੇ ਫਿਰਦੇ ਐ। ਖੇਡ ਕਬੱਡੀ ਹੈ, ਆਓ ਸਾਹਮਣੇ ਖੇਡ ਮੈਦਾਨ ਦੇ ਵਿੱਚ ਕਬੱਡੀ ਮੇਰੇ ਪੰਜਾਬੀ ਵੀਰੋ। 4 4 4 4
ਓ ਬੱਬੂ ਬੱਬੂ ਝਨੇੜੀ ਵਾਲਾ ਪੰਡ ਧਾਰਕ ਗਿਆ। ਬੱਬੂ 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 moonak ਦੇ ਵਿੱਚ ਲਲਕਾਰੇ ਪੈ ਗਏ, ਰਮਾਲ ਘੁੰਮ ਗਏ ਭੰਗੜੇ। ਆਇਓ ਮੇਰੇ ਮੁੰਡੇ
ਜਾਲ ਟੁੱਟ ਗਏ moonak ਦੇ ਵਿੱਚ ਪਹਿਲੀ ਵਾਰੀ ਅੱਜ ਹੋ ਗਿਆ ਹੈ ਬਹੁਤ ਲੰਬੇ ਸਮੇਂ ਬਾਅਦ। ਜਾਂ ਤੇ ਦਿੜਵੇ ਜਾਲ ਟੁੱਟਦੇ ਹੁੰਦੇ ਐ ਗੁਰਮੇਲ ਜੀ, ਅੱਜ ਫਿਰ ਕਹਿੰਦੇ moonak ਦੇ ਵਿੱਚ ਵੀ ਮੇਰੇ ਵੀਰੋ ਜਾਲ ਟੁੱਟ ਗਿਆ।
ਜਲਾਲ ਵਾਲਿਆ ਜਾਲ ਵੀ ਟੁੱਟ ਗਿਆ ਤੇ ਰਿਕਾਰਡ ਵੀ ਟੁੱਟ ਗਏ, ਆਹ ਰਿਕਾਰਡ ਵੀ ਟੁੱਟ ਗਏ।
ਹਾਂ, 1000 ਰੁਪਿਆ ਜੇ ਦੇਦਰੇ ਵਾਲਾ ਜੋਗੀ, ਘੱਗੇ ਵਾਲਾ ਜੋਗੀ ਕਹਿੰਦਾ ਬੱਬੂ ਦੇ ਲਈ ਪੁੱਜਦਾ ਕਰਦੇ ਨੌਜਵਾਨ। ਬਹੁਤ ਬਹੁਤ ਧੰਨਵਾਦ ਹੈ ਗੁਰਮੇਲ ਜੀ, ਵਾਹ ਖੇਡ ਕਬੱਡੀ। ਆ ਜਿੰਮੀ ਡੰਡੀਵਾਲ ਕਹਿੰਦਾ ਸਾਡੇ ਯਾਰ ਦਾ ਤੇ ਸਾਡੇ ਭਰਾ ਦਾ ਕੱਪ ਇਸ ਸਾਲ ਨੁਕਰੇ ਨੇ, ਅਗਲੇ ਸਾਲ 2 ਲੱਖ ਰੁਪਏ ਦੀ ਸਪਾਂਸਰ ਹੋਊਗੀ। ਲੈ ਵੀ ਗੁਲਜ਼ਾਰ ਸਿੰਘ, ਇਹ ਤੁਹਾਡਾ ਪਿਆਰ ਹੈ, ਇਹ ਤੁਹਾਡੀਆਂ ਯਾਰੀਆਂ ਨੇ ਕਿ ਸਾਨੂੰ ਫਖਰ ਦੋਸਤਾਂ ਤੇ, ਸਾਡੀ ਹੋਣ ਯਾਰੀ ਦੇ ਚਰਚੇ।
ਰਾਜੇ ਖੇਲੇ ਸੌ ਰੱਬ ਦੀ, ਸੱਚੇ ਯਾਰ ਨਹੀਂ ਜਾਂਦੇ ਪਰਖੇ। ਗੁਲਜ਼ਾਰੀ moonak ਦੇ ਯਾਰ ਹੈ, ਅਸੀਂ ਜਿਨ੍ਹਾਂ ਨਾਲ ਖੜੇ ਸਦਾ ਖੁੱਲ ਕੇ ਖੜੇ ਆ, ਕੀ ਹੋਣਗੇ ਨਤੀਜੇ ਸਾਰਾ ਭੁੱਲ ਕੇ ਖੜੇ ਆ। ਆਹ ਹੈ ਮਾਈ ਭਾਗੋ ਦੇ ਕਹਿੰਦੇ ਬਾਰਸਾਂ ਦੇ ਪਿੰਡ ਦਾ ਨੌਜਵਾਨ ਗੋਬਿੰਦਪੁਰੀਆ ਮਾਲਵਿੰਦਰ। ਦੱਸ ਕੀ ਕਰਾਂ ਮੈਂ ਹੁਣ ਮਾਲਵਿੰਦਰਾ, ਮਾਪਿਆਂ ਨੇ ਮਾਰਤਾ ਬੂਹੇ ਨੂੰ ਜਿੰਦਰਾ। ਗੁਰਨੈਬ ਸਿੰਘ ਸਿੱਧੂ ਦਾ ਪੁੱਤਰ ਹੈ, ਪੰਜਾਬ ਪੁਲਿਸ ਦਾ ਖਿਡਾਰੀ ਹੈ ਕਿ ਫਿਰਦੀ ਪੁਲਿਸ ਗੇੜੇ ਮਾਰਦੀ, ਅੱਜ moonak ਦੇ ਵਿੱਚ ਖੈਰ ਨਹੀਂ ਲੱਗਦੀ। ਆਹ ਫਰੀਦਾਬਾਦੀਆ ਕਬੱਡੀ ਪਾ ਰਿਹਾ, ਦਿੜਬੇ ਦਾ ਜੱਸਾ ਹਰਖ ਗਿਆ, ਉਹ ਜੱਸਾ ਤੇ ਫਰੀਦਾਬਾਦੀਆ।
ਫਰੀਦਾਬਾਦੀਆ, ਫਰੀਦਾਬਾਦੀਆ ਦੀਪਕ ਕਾਸ਼ੀਪੁਰੀਆ ਉਸਤਾਦ ਮੰਨਦਾ ਮੇਰੇ ਵੀਰੋ ਦੇਵੀ ਦਿਆਲ ਸ਼ਰਮਾ ਜੀ ਨੂੰ। ਦੀਪ ਯੂਕੇ ਹੋਣਾ ਦਾ, ਕੁਲਵਿੰਦਰ ਧਾਲੀਵਾਲ ਯੂਕੇ ਦਾ, ਕੀਪੇ ਔਲਖ ਹੋਣਾ ਦਾ ਇਟਲੀ ਤੋਂ ਵਿਸ਼ੇਸ਼ ਤੌਰ ਤੇ ਧੰਨਵਾਦ ਹੈ। ਆਓ ਸਾਹਮਣੇ ਦੇਵਨੇ ਵਾਲਾ ਜੋਗੀ ਗਰਾਊਂਡ ਦੇ ਵਿੱਚ ਖੜਾ ਹੈ, ਪਰ ਸਾਹਮਣੇ ਹਰਿਆਣੇ ਵਾਲਾ ਸ਼ੀਲੂ, ਆਹ ਦੂਜੇ ਪਾਸੇ ਸਮਾਣੇ ਵਾਲਾ ਬਣੀ ਹੈ ਸ਼ੀਲੂ।
ਸ਼ੀਲੂ ਸ਼ੀਲੂ ਸ਼ੀਲੂ, ਆਹ ਹਰਿਆਣੇ ਵਾਲਾ bahuakbarpur ਵਾਲਾ ਸੁਰਿੰਦਰ ਕੁਮਾਰ ਦਾ ਪੁੱਤਰ।
ਸੱਚੇ ਪਾਤਸ਼ਾਹ
ਇੰਦਰਜੀਤ ਸਹੀ ਹੈ, ਮੂਵ ਸਪਰੇ ਤੇ ਪਾਣੀ ਗਰਾਊਂਡ ਦੇ ਵਿੱਚ ਰੱਖੋ, ਸਾਡੀ ਬੇਨਤੀ ਹੈ, ਕਿਉਂਕਿ ਮੌਸਮ ਠੰਡਾ ਤੇ ਮੈਚ ਪੂਰੇ ਗਰਮ ਹੋ ਗਏ ਮੇਰੇ ਵੀਰੋ।
ਵਾਹਿਗੁਰੂ।
ਮੂਵ ਸਪਰੇ ਮਾਰ ਦਿਓ ਜੀ ਥੋੜੀ ਜੀ।
ਇੱਕ ਵਾਰੀ ਤਾੜੀਆਂ ਮਾਰ ਕੇ ਹੌਸਲਾ ਦੇ ਦਿਓ ਮੇਰੇ ਵੀਰੋ ਸਮਾਣੇ ਵਾਲੇ ਬਣੀ ਨੂੰ। ਤੁਹਾਡਾ ਹੌਸਲਾ ਹੈ ਬਣੀ, ਠੀਕ ਹੈ। ਬੰਦੇ ਦੀ ਕਹਿੰਦੇ ਚੜ੍ਹਤ ਹਰ ਇੱਕ ਦੇਖ ਲੈਂਦਾ ਹੈ, ਪਰ ਚੜ੍ਹਤ ਦੇ ਵਿਚਾਲੇ ਜਿਹੜੀਆਂ ਔਕੜਾਂ ਆਉਂਦੀਆਂ ਉਹ ਬਹੁਤ ਘੱਟ ਲੋਕ ਦੇਖਦੇ ਹੈ। ਪਲੇਅਰਾਂ ਦੀ ਚੜ੍ਹਤ ਦੇਖੀ ਜਾਂਦੀ ਹੈ, ਪਰ ਪਲੇਅਰਾਂ ਦੀਆਂ ਸੱਟਾਂ ਬਹੁਤ ਘੱਟ ਲੋਕ ਦੇਖਦੇ ਆ ਮੇਰੇ ਵੀਰੋ। ਸੱਟ ਤੋਂ ਬਾਅਦ ਜਦੋਂ ਕੋਈ ਪੁੱਛਦਾ ਨਹੀਂ, ਉਹ ਸਮੇਂ ਨੂੰ ਬਹੁਤ ਘੱਟ ਮੇਰੇ ਵੀਰੋ ਦੇਖਿਆ ਜਾਂਦਾ ਹੈ। ਸੋ ਖੇਡ ਕਬੱਡੀ ਨੂੰ ਪਿਆਰ ਕਰਨ ਵਾਲੇ ਲੋਕ ਖੜਦੇ ਹੈ, ਬਹੁਤ ਬਹੁਤ ਧੰਨਵਾਦ ਹੈ ਜਿਹੜੇ ਮੇਰੇ ਵੀਰੋ ਪਿੱਲਰ ਬਣ ਕੇ ਇਸ ਖੇਡ ਕਬੱਡੀ ਦੇ ਖੜੇ ਹੋਏ ਹੈ, ਸਾਰਿਆਂ ਦਾ ਸਤਿਕਾਰ ਹੈ। ਆਓ ਸਾਹਮਣੇ ਬਣੀ, ਹੌਸਲਾ ਰੱਖ ਨੌਜਵਾਨਾਂ, ਕਿਉਂਕਿ ਹਾਰਦੇ ਨਹੀਂ ਹੁੰਦੇ ਕਦੇ ਮਰਦ ਦਲੇਰ।
ਤੁਸੀਂ ਹੌਸਲੇ ਬਣਾ ਕੇ ਸਦਾ ਬੰਬ ਰੱਖਿਓ, ਜਿੱਤਾਂਗੇ ਜ਼ਰੂਰ, ਜਾਰੀ ਜੰਗ ਰੱਖਿਓ।
ਬੰਟੂ ਕੈਨੇਡਾ ਕਹਿੰਦਾ ਵੀ ਅਗਲੇ ਸਾਲ moonak ਦੇ kabaddi cup ਦਾ 1 ਲੱਖ ਆਪਾਂ ਦੇਵਾਂਗੇ। ਲਓ ਸਾਹਮਣੇ ਅਗਲੀ ਕਬੱਡੀ ਗੁਰਪਾਲ ਸਿੰਘ, 1 ਮਾਰਚ ਚੱਠੇ ਨੜਹੇੜਿਆਂ ਦੇ kabaddi cup ਦੀ ਭੱਜੀ ਆਉਂਦੀ ਹੈ। ਆਓ ਚਾਰ ਨੇ, ਚਾਰਾਂ ਦੇ ਵਿੱਚੋਂ ਕੌਣ ਕੋਸ਼ਿਸ਼ ਕਰੂ, ਗੱਲ ਸਮੇਂ ਦੀ ਹੈ।
ਦੀਪਕ ਕਾਸ਼ੀਪੁਰੀਆ ਦੀਪਕ ਕਹਿੰਦੇ ਫਰੀਦਾਬਾਦੀ ਇਸ ਸਮੇਂ ਕਬੱਡੀ ਪਾ ਕੇ ਆਇਆ ਹੈ।
ਅੱਜ ਦੇ ਮੇਲੇ ਦਾ ਪਹਿਲਾ ਪ੍ਰਾਈਜ਼ ਚਮਕੌਰ ਯੂਕੇ ਡਾਕਟਰ ਮੱਘਰ ਸਿਹਾਲ ਹੋਣਾ ਵੱਲੋਂ ਦਿੱਤਾ ਜਾ ਰਿਹਾ ਹੈ। ਗੁਰਮੁਖ ਸਿੰਘ ਜੀ ਪੁਰਤਗਾਲ ਤੇ ਬੈਸਟਾਂ ਦੇ ਲਈ ਜਿੰਮੀ ਦੰਦੀਵਾਲ ਤੇ ਨਾਲ ਸਾਡਾ ਵੀਰ ਪਾਲੀ ਆਸਟ੍ਰੇਲੀਆ ਤੋਂ ਮੇਰੇ ਵੀਰੋ। ਵੀਰ ਹੈ ਗੁਲਜ਼ਾਰੀ ਦਾ ਕੁਲਵਿੰਦਰ ਧਰਮਪੁਰੇ ਵਾਲਾ ਅਗਲੀ ਕਬੱਡੀ ਪਾ ਰਿਹਾ ਹੈ। ਚਾਰ ਜਾਫੀ ਤਿਆਰ ਬਰ ਤਿਆਰ ਨੇ। ਹੁਣ ਚਾਰਾਂ ਦੇ ਵਿੱਚੋਂ ਕੌਣ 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 ਕੌਣ?
ਸ਼ੀਲੂ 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 ਸ਼ੀਲੂ, ਆਹ moonak ਦੇ ਵਿੱਚ ਸ਼ੀਲੂ ਸ਼ੀਲੂ ਸ਼ੀਲੂ, ਆਹ ਸ਼ੀਲੂ ਤੇ ਕੁਲਵਿੰਦਰ, ਕੁਲਵਿੰਦਰ ਤੇ ਸ਼ੀਲੂ, ਕੁਲਵਿੰਦਰ ਤੇ ਸ਼ੀਲੂ, ਸ਼ੀਲੂ ਤੇ ਕੁਲਵਿੰਦਰ, ਆਹ ਧਰਮਪੁਰੇ ਵਾਲਾ ਕੁਲਵਿੰਦਰ ਤੇ ਬਹੁਤ ਵੱਡਾ ਸ਼ੀਲੂ, ਆਹ moonak ਦਾ ਮੇਲਾ ਬਣ ਗਿਆ।
ਵੱਖਰਾ ਨਿਆਰਾ। ਉਹ ਲਾਈਵ ਵਾਲਿਆ ਆ ਵੀ ਦਿਖਾ ਦੇ ਜਿਹੜਾ ਬਾਹਰ ਮੈਚ ਚੱਲੀ ਜਾਂਦਾ ਲੋਕਾਂ ਦਾ, ਜਿਹੜਾ ਬਾਹਰ ਮੈਚ ਚੱਲੀ ਜਾਂਦਾ। ਭੰਗੜੇ ਪੈ ਗਏ ਆ, ਲੋਈਆਂ ਘੁੱਕ ਗਈਆਂ, ਕੋਟ ਘੁੱਟ ਗਏ, ਘੁੱਕ ਗਿਆ ਕੋਟ ਮੇਰੇ ਵੀਰੋ, ਤੇ ਨਾਲ ਰੁਮਾਲ ਘੁੱਕ ਗਏ ਆ। ਉਹ moonak ਵਾਲੇ ਕੀ ਹਾਲ ਚਾਲ ਹੈ?
ਆਹ ਸੱਜਣ ਦੀ kabaddi ਦਾ ਹੀ ਖਿਆਲ ਹੈ, ਸੱਜਣ ਦੀ kabaddi ਦਾ ਹੀ ਖਿਆਲ ਹੈ।
ਵਾਹ ਵਾਹ, ਉਹ ਸੇਵਕ ਹੈ, ਕਿਆ ਗੱਲਬਾਤ ਕੀਤੀ ਹੈ ਸੱਜਣ ਜੀ। kabaddi ਦਾ ਹੀ ਖਿਆਲ ਹੈ, ਖੇਡ kabaddi ਹੈ, ਸਵਾਦ ਦੇ ਦਿੰਦੀ ਹੈ, ਲੋਕਾਂ ਨੂੰ ਸਰੂਰ ਚਾੜ ਦਿੰਦੀ ਹੈ। ਦੀਪਕ ਕਾਸ਼ੀਪੁਰੀਆ ਮੇਰੇ ਵੀਰੋ ਇਸ ਵੇਲੇ ਖੇਡ ਮੈਦਾਨ ਦੇ ਵਿੱਚ kabaddi ਪਾ ਰਿਹਾ ਹੈ। ਕਾਸ਼ੀਪੁਰੀਆ ਦੀਪਕ ਹੈ, ਚਾਰ ਨੇ, ਚਾਰ ਜੱਸਾ ਤੇ ਦੀਪਕ ਰੇਡਰ ਦਾ
ਦੀਪਕ, ਕਿਆ ਬਾਤ ਹੈ। ਜ਼ੋਰ ਬਿਨਾ ਪੱਟਾਂ ਤੇ ਥਾਪੀ ਵੱਜਦੀ ਨਾ, ਹੰਕਾਰ ਨਹੀਂ। ਇਹ ਰੁਤਬਾ ਮੂਸੇ ਵਾਲੇ ਦਾ, ਇਹ ਮਾਨਸਾ ਵਾਲਾ ਹੈ, ਇਹ ਲਾਭ ਹੀਰੇ ਦੇ ਪਿੰਡਾਂ ਦਾ, ਇਹ ਸੁੱਚੇ ਸੂਰਮੇ ਦੇ ਪਿੰਡਾਂ ਦਾ।
ਰੁਤਬਾ ਮੂਸੇ ਵਾਲੇ ਦਾ।
ਉਹ ਸ਼ੀਲੂ ਗੋਬਿੰਦਪੁਰੀਆ ਮਾਨਾ ਹਰਖੇ ਫਿਰਦਾ ਹੈ। ਉਹ ਭੰਗੜੇ ਤੇ ਭੰਗੜਾ ਹੈ, ਭਾਜੀ ਵੀ ਪਤੰਦਰ ਭੰਗੜੇ ਦੀ ਭੰਗੜਾ ਪਾ ਕੇ ਮੋੜਦਾ ਹੈ। ਇਹਨੂੰ ਪਤਾ ਵੀ ਸ਼ਰੀਕਾਂ ਨੇ ਭਾਜੀ ਪਾਈ ਹੈ। ਕਾਕਾ ਕੋਟ ਫੱਤਾ ਜੀ ਜੋਗੀ ਜੇਦਰਾ ਜੀ ਕਹਿੰਦੇ ਆ ਵੱਡੇ ਮਾਣ ਹੋਣਗੇ। ਬੱਬੂ ਝਨੇੜੀ ਦੇ ਬੱਬੂ ਆਸਟ੍ਰੇਲੀਆ ਵੱਲੋਂ ਸ਼ੀਲੂ ਦੇ ਤਿੰਨ ਜੱਫਿਆਂ ਤੇ ਕਹਿੰਦੇ ਵੱਡੇ ਮਾਣ ਪੁੱਜਦੇ ਹੋ ਗਏ ਮੇਰੇ ਵੀਰੋ। ਦੀਪਕ ਕਾਸ਼ੀਪੁਰੀਆ,
ਵਾਹ ਵਾਹ, ਕਾਸ਼ੀਪੁਰੀ ਹੈ, ਨੱਚਦਾ ਟੱਪਦਾ ਹੱਸਦਾ ਹੈ ਖੇਡ ਮੈਦਾਨ ਦੇ ਵਿੱਚ ਮੇਰੇ ਵੀਰੋ, ਆਪਣੀ ਟੀਮ ਦੇ ਲਈ ਪੁਆਇੰਟ ਦਾ ਵਾਧਾ ਕਰ ਗਿਆ ਹੈ। ਕਰਨ ਘੁਮਾਣ ਪੁੱਜਿਆ ਹੋਇਆ ਹੈ, ਕਹਿੰਦੇ ਪੰਜਾਬ ਕੇਸਰੀ ਦੀ ਟੀਮ ਖੜਾਈ।
ਸ਼ੀਲੂ, ਓਏ ਸ਼ੀਲੂ ਤੇ ਗੋਬਿੰਦਪੁਰੀਆ ਮਾਲਾ moonak ਦੇ ਵਿੱਚ, moonak ਦੇ ਵਿੱਚ ਸ਼ੀਲੂ ਤੇ ਮਾਲਾ। ਉਹ ਹਰਿਆਣੇ ਪੰਜਾਬ ਦੀ ਟੱਕਰ ਮੇਰੇ ਵੀਰੋ।
ਵਾਹ ਮਾਨੇ
ਮਾਲਿਆ ਭੰਗੜਾ, ਓਏ ਚੰਦਰਿਆ ਦੁਨੀਆ ਤੇਰੇ ਭੰਗੜੇ ਤੇ ਸ਼ਰਤਾਂ ਲਾਉਂਦੀ ਹੈ।
ਭੰਗੜੇ ਪੈ ਗਏ, ਭੰਗੜੇ ਪੈ ਗਏ ਆ ਮੇਰੇ ਵੀਰੋ। ਬਈ ਦਰਸ਼ਕ ਵੀਰੋ, ਜਿੱਤਿਆ ਜਿਹੜਾ ਮਰਜ਼ੀ, ਸਵਾਦ ਆਇਆ ਕਿ ਨਹੀਂ? ਦਰਸ਼ਕ ਸਾਰੇ ਹੀ ਸਵਾਦ ਲੈ ਗਏ।
ਦਰਸ਼ਕ ਵੀਰਿਓ, dhanauri ਦੀ ਟੀਮ ਦੇ ਪੁਆਇੰਟ ਨੇ 15, dirba mandi ਦੀ ਟੀਮ ਦੇ 15, 16, 16.5 ਹੋ ਗਏ। 10,000 ਲੈ ਵੀ ਸ਼ੀਲੂ ਆ, 10,000 ਲੈ ਜਾ ਤੇਰੇ ਤਿੰਨ ਜੱਫਿਆਂ ਦਾ।